ਆਪਾਂ ਕੱਲ੍ਹ ਗੱਲ ਕੀਤੀ ਸੀ ਕਿ ਮੰਡੀਆਂ ਮੁੰਡੀਆਂ ਇਹ ਵੇਚਣ ਨੂੰ ਫਿਰਦੇ ਆ, ਹੁਣ ਕਹਿੰਦੇ ਕਿ ਬੱਸ ਅੱਡਿਆਂ ਵਾਲੇ ਪਾਸੇ ਵੀ ਕਹਿੰਦੇ ਦੇ ਦਈਏ ਠੇਕੇ 'ਤੇ, ਕਿਉਂਕਿ ਸਾਡੇ ਤੋਂ ਤਾਂ ਕਹਿੰਦੇ ਸੰਭਾਲ ਹੀ ਨਹੀਂ ਹੁੰਦੀ। ਪੈਸਾ ਤੇ ਜਿਹੜਾ ਆਉਣਾ ਉਹ ਤੇ ਆਰਥਿਕ ਕਹਿ ਲਓ ਉਹ ਚੀਜ਼ ਦਾ ਤਾਂ ਬਹਾਨਾ ਹੀ ਹੈ, ਨਾਲ ਜਿਹੜੀ ਕਹਿ ਰਹੇ ਬਹਾਨਾ ਜਿਹਾ ਲਾ ਰਹੇ ਵੀ ਸਾਡੇ ਤੋਂ ਸੰਭਾਲ ਨਹੀਂ ਹੁੰਦੀ, ਸੰਭਾਲ ਵੀ ਤੇ ਕਰਨੀ ਹੈ। ਵੇਖੋ ਹੁਣ ਸੰਭਾਲ ਕਰਨ ਵਾਸਤੇ ਠੇਕੇ 'ਤੇ ਦੇ ਰਹੇ ਆ ਕਿ ਸੰਭਾਲ ਕਰਨ ਵਾਸਤੇ ਠੇਕੇ 'ਤੇ ਦੇ ਰਹੇ ਆ?
ਘਰ ਵਾਲੀ ਪੇਕਿਆਂ ਨੂੰ ਤੇ ਯਾਰ ਠੇਕਿਆਂ ਨੂੰ, ਬਸ ਆਹੀ ਹਿਸਾਬ ਕਿਤਾਬ ਹੋਇਆ ਪਿਆ।
ਜੀ।
ਵੇਖੋ, ਗੱਲ ਇਹ ਆ ਕਿ ਠੇਕੇਦਾਰੀ ਸਿਸਟਮ ਹਾਵੀ ਹੈ ਜੀ।
ਹੂੰ।
ਤੇ ਅੱਗੇ ਵੀ ਆਪਾਂ ਕੱਲ੍ਹ ਗੱਲ ਕੀਤੀ ਸੀ ਕਿ ਘਰ ਦੀਆਂ ਜ਼ਮੀਨਾਂ ਤਦੇ ਵਿਕਦੀਆਂ, ਘਰ ਦੇ ਐਸੈਟਸ ਤਦੇ ਵਿਕਦੀਆਂ ਨੇ ਜਦੋਂ ਜ਼ਰੂਰਤਾਂ ਹਾਵੀ ਹੋ ਜਾਂਦੀਆਂ, ਆਮਦਨਾਂ ਘਟ ਜਾਂਦੀਆਂ।
ਜੀ। ਘੱਟ ਜਾਂਦੀ, ਬਿਲਕੁਲ।
ਗੋਲਡ ਦਾ ਮੈਂ ਤੁਹਾਨੂੰ ਕੱਲ੍ਹ ਕਿੱਸਾ ਦੱਸਿਆ ਸੀ, ਇੰਡੀਅਨ ਐਕਸਪ੍ਰੈਸ ਦੇ ਵਿੱਚ ਬੜਾ ਜ਼ਬਰਦਸਤ ਆਰਟੀਕਲ ਸੀਗਾ ਉਹ ਬੀਤੇ ਦਿਨ।
ਹੂੰ ਹੂੰ।
ਹੁਣ ਜ਼ਮੀਨ ਜਾਇਦਾਦ ਜੋ ਇਹ ਵੇਚ ਰਹੇ ਨੇ, ਉਹ ਆਪਾਂ ਕਲੀਅਰ ਕਰ ਦਿੱਤਾ ਸੀਗਾ ਕਿ ਇਹਨਾਂ ਦੀਆਂ ਲੋੜਾਂ ਨੇ।
ਜੀ। ਹੂੰ।
ਹੁਣ ਦੇਖੋ, ਸਿਸਟਮ ਜਿਹੜਾ ਹੈ ਨਾ, ਉਹ ਇਹ ਆ ਕਿ Laljit Bhullar ਜੀ ਆ ਜਿਹੜੇ, ਉਹ ਟਰਾਂਸਪੋਰਟ ਮਿਨਿਸਟਰ ਆ।
ਹੂੰ।
ਜਿੱਦਣ ਬੱਸਾਂ ਵਾਲੀ ਗੱਲ ਨਿਕਲੀ, 900 ਬੱਸ ਜਿਹੜੀ ਆ ਉਹ ਆਫ ਰੂਟ ਹੈ, ਅਗਲੇ ਦਿਨ ਅਖਬਾਰਾਂ 'ਚ ਇਹ ਪ੍ਰੈਸ ਨੋਟ ਜਾਂਦਾ ਹੈ ਟਰਾਂਸਪੋਰਟ ਡਿਪਾਰਟਮੈਂਟ ਵੱਲੋਂ ਕਿ ਜੀ ਸਾਡੇ ਮਾਲੀਏ 'ਚ ਮੁਕਾਬਲਤਨ ਪਿਛਲੇ ਸਾਲ, ਕਿਉਂਕਿ ਸਰਕਾਰ ਦਾ ਪੱਖ ਰੱਖਣਾ ਵੀ ਜਾਇਜ਼ ਹੈ ਜੀ, ਉਹ ਅਸੀਂ ਰੱਖਾਂਗੇ ਜ਼ਰੂਰ, ਤਾਂ ਇਹ ਕਹਿੰਦੇ ਕਿ 10% ਦਾ ਇਜ਼ਾਫਾ ਹੈ ਜੀ।
ਜੀ। ਹੂੰ। ਬਿਲਕੁਲ। ਜੀ ਜੀ ਜੀ। ਹੂੰ।
ਦੇਖੋ, ਮੇਰੀ ਇੱਕ ਟਰਾਂਸਪੋਰਟ ਮਹਿਕਮੇ ਦੇ ਨਾਲ ਜੁੜੇ ਇੱਕ ਬਹੁਤ ਵੱਡੇ ਅਹੁਦੇਦਾਰ ਨਾਲ ਗੱਲ ਹੋਈ, ਰੱਬੂ ਉਹਨਾਂ ਦੇ ਫੋਨ ਆ ਗਿਆ ਮੈਨੂੰ।
ਹੂੰ ਜੀ।
ਚਲੋ ਰੱਬੂ ਫੋਨ ਆ ਗਿਆ ਤੇ ਉਹਨਾਂ ਆਖਿਆ ਜੀ 900 ਬੱਸ ਆ ਨਾ ਜਿਹੜੀ,
ਹੂੰ।
ਬਈ ਇਹ ਠੀਕ ਆ, ਅਸੀਂ ਇਹਦੇ ਗੱਲ ਤੋਂ ਇਨਕਾਰੀ ਨਹੀਂ, ਪਰ ਉਹਨਾਂ ਨੇ ਇੱਕ ਸੱਚ ਦੱਸਿਆ, ਇੱਕ ਰਾਜ਼ ਦੱਸਿਆ ਸਾਹਿਬ ਕਿ ਅਸਲ ਦੇ ਵਿੱਚ ਉਹ ਮਤਲਬ ਕਿ ਰੋਡਵੇਜ਼ ਦੀਆਂ ਬੱਸਾਂ ਵਧੇਰੇ ਨੇ ਤੇ ਬਾਕੀ ਹੋਰ ਚੀਜ਼ਾਂ ਤੇ ਤੁਹਾਨੂੰ ਪਤਾ ਹੀ ਹੈ, ਤੁਹਾਡੇ ਸਾਹਮਣੇ ਆਪਾਂ ਬੜੀਆਂ ਖਬਰਾਂ ਕੀਤੀਆਂ ਨੇ ਇਸ ਮੁਤਲਕ।
ਜੀ। ਹੂੰ। ਹੂੰ।
ਹੁਣ Laljit Bhullar ਹੋਰੀ ਇਹ ਤੇ ਦਾਅਵਾ ਕਰਦੇ ਕਿ 10% ਮਾਲੀਆ ਵਧਿਆ, 349 ਕਰੋੜ ਦਾ ਮੁਨਾਫਾ ਹੋਇਆ ਵਗੈਰਾ ਵਗੈਰਾ, ਤੇ ਫਿਰ ਸਮਝ ਨਹੀਂ ਆਉਂਦੀ ਕਿ ਫਿਰ ਜਿਹੜੀ ਉਹ ਤੁਸੀਂ ਉਹ ਦੇਣੀ ਹੈ ਸਹੂਲਤ ਦੀ ਇਹਨਾਂ ਨੂੰ ਅਗਾਊ ਪੇਮੈਂਟ ਕਿਉਂ ਨਹੀਂ ਦਿੰਦੇ?
ਜੀ।
ਫਿਰ ਨਵੀਆਂ ਬੱਸਾਂ ਫਲੀਟ 'ਚ ਕਿਉਂ ਨਹੀਂ ਸ਼ਾਮਲ ਹੁੰਦੀਆਂ?
ਹੂੰ।
ਜਿਹੜੀਆਂ ਗਲਦੀਆਂ ਪਈਆਂ ਨੇ, ਜਿਨ੍ਹਾਂ ਦੀ ਵਿਆਜ ਪੈ ਰਹੀ ਆ ਕਿਸ਼ਤਾਂ ਤੇ, ਉਹਨਾਂ ਵਾਸਤੇ ਪੱਕੀ ਭਰਤੀ ਕਿਉਂ ਨਹੀਂ ਹੋ ਰਹੀ ਜਦੋਂ ਤੁਹਾਡੇ ਕੋਲ ਪੈਸਾ ਹੀ ਵਾਧੂ ਆ?
ਪੈਸਾ ਹੀ ਵਾਧੂ ਹੈ, ਬਿਲਕੁਲ।
ਇਹ ਸਵਾਲ ਤੇ ਨਾਲ ਇਹ ਵੀ ਉੱਠਦੇ ਆ ਨਾ ਅੰਕੜਿਆਂ ਤੋਂ।
ਹੂੰ।
ਚਲੋ ਅਸੀਂ ਸਰਕਾਰ ਦਾ ਪੱਖ ਵੀ ਰੱਖ ਦਿੰਦੇ ਆ।
ਜੀ ਜੀ।
ਤਾਂ ਦੂਜੀ ਗੱਲ ਜਿਹੜੀ ਹੈ, ਹੁਣ ਪੰਜਾਬੀ ਟ੍ਰਿਬਿਊਨ 'ਚ ਅੱਜ ਮੈਂ ਇਹ ਬਿਆਨ ਪੜ੍ਹਿਆ, ਮਾਫ ਕਰਨਾ ਮੈਨੂੰ ਇਸ ਬਾਰੇ ਜਾਣਕਾਰੀ ਨਹੀਂ ਹੈ ਕਿ ਇਹਨਾਂ ਨੇ ਪ੍ਰੈਸ ਨੋਟ ਦਿੱਤਾ, ਕੋਈ ਪ੍ਰੈਸ ਕਾਨਫਰੰਸ ਕੀਤੀ ਹੈ, ਮੈਂ ਤੇ ਆਪ ਟ੍ਰਿਬਿਊਨ 'ਚ ਪੜ੍ਹਿਆ ਜੀ, ਜਿਹਦੇ 'ਚ ਇਹ ਖਬਰ ਹੈ ਕਿ ਬੱਸ ਅੱਡੇ ਠੇਕੇ ਤੇ ਦਿੱਤੇ ਜਾ ਸਕਦੇ ਆ।
ਹੂੰ। ਜੀ ਜੀ। ਹੂੰ।
ਦੋ ਚੀਜ਼ਾਂ ਨੇ ਸਰ ਇਹਦੇ 'ਚ ਕਿ ਮਾਲੀਆ ਤੇ ਵਾਕਿਆ ਇਕੱਤਰ ਹੋ ਸਕਦਾ ਹੈ, ਕਿਉਂਕਿ ਪ੍ਰਾਈਵੇਟ ਪਲੇਅਰ ਨੇ ਜੋ ਵੀ ਚੀਜ਼ ਦੇਖਣੀ ਹੈ ਉਹ ਉਹਦੇ ਮੁਤਾਬਕ ਉਹਦੀ ਇੱਕ ਅਸੈਸਮੈਂਟ ਲਾਈ ਕਿ ਮੈਂ ਯਾਰ ਇੰਨੇ ਭਰੂੰਗਾ, ਇੰਨੇ ਮੈਂ ਕੱਢ ਸਕਦਾ।
ਜੀ। ਹੂੰ। ਕੱਢ ਸਕਦਾ, ਬਿਲਕੁਲ।
ਤਾਂ ਉਹ ਉੱਕਾ ਪੁੱਕਾ ਦੇਊਗਾ, ਇਹ ਬਾਹਰ ਹੋ ਜਾਣਗੇ ਗੇਮ 'ਚੋਂ, ਤਾਂ ਸਰਕਾਰ ਕੋਲ ਬੱਧਾ ਰੁੱਧਾ ਪੈਸਾ ਜਿਹੜਾ ਉਹ ਆ ਜਾਊਗਾ।
ਹੂੰ। ਜੀ ਜੀ।
ਠੀਕ ਹੋ ਗਿਆ ਜੀ।
ਬਿਲਕੁਲ।
ਤੇ ਦੂਜਾ ਪੱਖ ਇਹ ਹੁੰਦਾ ਸਰ, ਆਹੀ ਕੁਝ ਇਹਨਾਂ ਨੇ ਕੀਤਾ ਅਡਾਨੀ ਨੂੰ।
ਹੂੰ।
ਮੈਂ ਉੱਥੋਂ ਗੱਲ ਸਟਾਰਟ ਕਰਦਾ। ਅਡਾਨੀ ਨੂੰ ਜਿਹੜਾ ਦੇਸ਼ ਦਾ ਸਭ ਤੋਂ ਰੁੱਝਿਆ ਕਹਿ ਲਓ ਕਿ ਏਅਰਪੋਰਟ ਸੀ, ਏਅਰਪੋਰਟ ਮਤਲਬ ਕਿ ਕਮਾਈ ਦੇ ਪੱਖੋਂ, ਉਹ ਦਵਾਉਣ ਵਾਸਤੇ ਸਰ ਸੈਂਟਰਲ ਏਜੰਸੀਆਂ ਨੇ, ਇੱਕ ਅਫਰੀਕਨ ਕੰਪਨੀ ਸੀ, ਇੱਕ ਸ਼ਾਇਦ ਇੱਥੋਂ ਦੀ ਸੀ, ਉਹਨਾਂ ਨੂੰ ਭਜਾਉਣ ਵਾਸਤੇ ਹਰ ਹਰਬਾ ਜਿਹੜਾ ਜੀ, ਹਰ ਹਰਬਾ ਵਰਤ ਕੇ ਤੇ ਅਖੀਰ ਉਹਨਾਂ ਨੇ ਰਸਤਾ ਖੋਲ੍ਹ ਦਿੱਤਾ।
ਕਾਰੋਬਾਰੀ ਕਹਿ ਜੀ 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 ਜੀ। ਹੂੰ। ਹੂੰ। ਜੀ ਜੀ।
ਫਿਰ ਪਹਿਲਾਂ 5 ਏਅਰਪੋਰਟ ਲੈ ਗਿਆ ਅਡਾਨੀ, ਹੁਣ ਤੇ ਮੇਰੇ ਖਿਆਲ ਦੇ ਨਾਲ ਸ਼ਾਇਦ ਹੋ ਸਕਦਾ ਜ਼ਿਆਦਾ ਹੋਣ, ਹੁਣ ਤੇ ਕਦੇ ਕੀਤੀ ਨਹੀਂ ਇਸ ਮੁਤਲਕ ਖਬਰ, ਕਈ ਸਾਲ ਪਹਿਲਾਂ ਦੀ ਗੱਲ ਆ।
ਹੂੰ। ਜੀ। ਹੂੰ।
ਹੁੰਦਾ ਕੀ ਸੀਗਾ ਕਿ ਸਰ ਏਅਰਪੋਰਟ ਦੇ ਵਿੱਚ ਪਰ ਪੈਸੇਂਜਰ ਚਾਰਜਸ ਹੁੰਦੇ ਆ।
ਹੂੰ।
ਬਾਅਦ ਚ ਜਦੋਂ ਅਡਾਨੀ ਨੇ ਉੱਕਾ ਪੁੱਕਾ ਕਈ ਸਾਲਾਂ ਦਾ, ਕਈ ਦਹਾਕਿਆਂ ਦਾ ਠੇਕਾ ਲੈ ਲਿਆ, ਸਰਕਾਰ ਕਮਾਈ ਕਰਕੇ ਪਾਸੇ ਹੋ ਗਈ, ਉਹਨੇ ਉਹ ਜਿਹੜੇ ਚਾਰਜਸ ਸੀਗੇ ਆਪਣੇ ਹਿਸਾਬ ਨਾਲ ਚਲਾਏ ਫਿਰ।
ਜੀ। ਹੂੰ। ਚਲਾਏ, ਬਿਲਕੁਲ। ਜਦੋਂ ਪ੍ਰਾਈਵੇਟ ਪਲੇਅਰ ਦੇ ਹੱਥ ਆ ਗਈ ਗੱਲ ਤੇ ਫਿਰ ਉਹ ਤੋਂ ਬਾਅਦ ਉਹਦੀ।
ਠੀਕ ਹੈ ਜੀ। ਤਾਂ ਗੱਲ ਇਹ ਆ ਕਿ ਚਲੋ ਹਵਾਈ ਅੱਡੇ ਤੇ ਤਾਂ ਉਹ ਜਾਂਦਾ ਹੈ ਜਿਹੜਾ ਮਾੜਾ ਮੋਟਾ ਸਹਿੰਦਾ ਕਰਦਾ ਹੈ, ਠੀਕ ਹੈ ਜੀ, ਭਾਵੇਂ ਅਗਲਾ ਜ਼ਮੀਨ ਵੇਚ ਕੇ ਵੀ ਚੱਲਿਆ, ਪਰ ਪੈਸਾ ਉਹਨੇ ਚੰਗਾ ਖਰਚ ਕੀਤਾ।
ਜੀ। ਬਿਲਕੁਲ, ਪੈਸਾ, ਬਿਲਕੁਲ।
ਹੁਣ ਜਿਹੜੀ ਬੱਸਾਂ ਦੀ ਸਵਾਰੀ ਹੈ ਸਰ, ਅੱਜ ਕੱਲ੍ਹ ਮਤਲਬ ਕਿ ਮਾੜਾ ਮੋਟਾ ਵੀ ਸੌਖਾ ਬੰਦਾ, ਉਹਦੀ ਫੈਮਿਲੀ ਵੀ ਕਾਰ ਤੇ ਟਰੈਵਲ ਕਰਦੀ ਹੈ।
ਹੂੰ।
ਬੱਸ ਦਾ ਸਫ਼ਰ ਜਿਹੜਾ ਹੈ ਉਹ ਬਿਲਕੁਲ ਜਿੱਦਾਂ ਕਹਿ ਲਈਏ ਕਿ ਸਧਾਰਨ ਤਬਕੇ ਵਾਸਤੇ ਰਹਿ ਗਿਆ।
ਜੀ ਜੀ।
ਠੀਕ ਹੈ ਸਰ।
ਹੂੰ।
ਤਾਂ ਇਹਦਾ ਮਤਲਬ ਹੈ ਕਿ ਕੱਲ੍ਹ ਨੂੰ ਕੋਈ ਪ੍ਰਾਈਵੇਟ ਪਲੇਅਰ ਜੇਕਰ ਇਹਨਾਂ ਦੀ ਸਕੀਮ ਦੇ ਮੁਤਾਬਕ ਪੈਸੇ ਦੇ ਕੇ ਸਰਕਾਰ ਨੂੰ ਫਾਰਗ ਕਰ ਦਿੰਦਾ ਹੈ, ਤਾਂ ਫਿਰ ਉਹ ਜਿਹੜੇ ਜੋ ਚਾਰਜਸ ਨੇ, ਕਿਉਂਕਿ ਵੈਂਡਰ ਤੋਂ ਵਧਾ ਕੇ ਲਊਗਾ, ਵੈਂਡਰ ਫਿਰ ਚਾਹ ਦਾ ਕੱਪ ਹੈ ਜਿਹੜਾ ਉਹ 5 ਵਾਲਾ ਜਾਂ 10 ਵਾਲਾ ਜਿਹੜਾ ਉਹ ਕਿਸ ਰੇਟ ਤੇ ਲਊਗਾ, ਉਹਨੇ ਆਪਣਾ ਮਾਰਜਨ ਦੇਖਣਾ।
ਜੀ। ਹੂੰ। ਬਿਲਕੁਲ।
ਪਰ ਇੱਕ ਜਿਹੜਾ ਮੁਸਾਫਰ ਹੈ ਜਿਹੜਾ ਕਿਰਾਏ ਬੰਨੀਓ ਪਹਿਲਾਂ ਪਿਸਿਆ ਪਿਆ, ਤਾਂ ਉਹ ਇਸ ਤਰ੍ਹਾਂ ਦੇ ਚਾਰਜਸ ਜਦੋਂ ਮਨਮਾਨੇ ਢੰਗ ਨਾਲ ਲੈਣਗੇ, ਪਾਰਕਿੰਗ ਤੋਂ ਲੈ ਕੇ ਵੈਂਡਰ ਤੱਕ ਸਭ ਕੁਝ ਕਰਨਗੇ, ਤਾਂ ਉਹਦਾ ਬੋਝ ਆਖਰ ਕਿੱਥੇ ਪੈਣਾ?
ਹੂੰ। ਜੀ ਜੀ। ਬਿਲਕੁਲ।
ਤੇ ਇਹ ਉਹ ਲੋਕ ਨੇ ਸਰ, ਇਹ ਸਿਆਸਤ ਦੀ ਉਹ ਪ੍ਰਜਾਤੀ ਹੈ ਸਰ ਜਿਹੜੇ ਗਲ ਫੁਲਾ ਫੁਲਾ ਕੇ ਇੱਥੋਂ ਨਾੜਾਂ ਬਾਹਰ ਆ ਜਾਂਦੀਆਂ ਨੇ ਸਰ, ਐਂ ਲੱਗਦਾ ਵੀ ਨਾੜਾਂ ਹੁਣ ਡਿੱਗੀਆਂ ਹੁਣ ਡਿੱਗੀਆਂ।
ਹੂੰ। ਹੂੰ।
ਜਿਹੜੇ ਕਹਿੰਦੇ ਨੇ ਮੋਦੀ ਨੇ ਦੇਸ਼ ਵੇਚਤਾ, ਮੋਦੀ ਨੇ ਅਦਾਰੇ ਵੇਚਤੇ, ਪ੍ਰਾਈਵੇਟਾਈਜੇਸ਼ਨ ਕਰ ਦਿੱਤਾ, ਨਿੱਜੀਕਰਨ।
ਜੀ। ਹੂੰ। ਨਿੱਜੀਕਰਨ ਬੜਾ ਹੋਇਆ।
ਅਤੇ ਆ ਤੁਸੀਂ ਫਿਰ ਜਿਹੜਾ ਬਿਆਨ ਦਿੱਤਾ ਹੈ ਇਹ ਕਿੱਥੋਂ ਆਇਆ ਸਰ?
ਹੂੰ। ਜੀ।
ਇਹ ਕਿਸ ਮਨਸ਼ਾ ਨਾਲ ਆ ਰਿਹਾ, ਕਿਸ ਮਨਸੂਬੇ ਨਾਲ ਆ ਰਿਹਾ ਸਰ?
ਬਿਲਕੁਲ।
ਸਮਝੋਂ ਬਾਹਰ ਹੈ ਕਿ ਤੁਸੀਂ ਯਾਰ ਅੱਡੇ ਵੀ ਨਹੀਂ ਚਲਾ ਸਕਦੇ ਯਾਰ, ਕਮਾਈ ਕੱਢੋ ਇਹਦੇ ਚੋਂ।
ਕਰ ਤੁਸੀਂ ਵੀ ਉਹੀ ਕੁਛ ਰਹੇ ਹੋ, ਬਸ ਹੌਲੀ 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 ਹੌਲੀ।
ਬਸ ਉਹੀ ਹੈ ਜੀ।
ਹੂੰ
ਇਹ ਕਹਿੰਦੇ ਸਨ ਬਦਲਾਅ ਆਉਂਦੇ ਹੁੰਦੇ ਹੁੰਦੇ ਆ, ਲੋਕਾਂ ਨੂੰ ਵੀ ਬਦਲਾਅ ਚਾਹੀਦਾ ਸੀ।
ਹੂੰ
ਮੋਈ ਰੀਝਾਂ ਨਾਲ ਦੱਬੀ ਦਲੀਜਾਂ ਨਾਲ ਹੈ, ਉਹੀ ਖੋਤੀ ਤੇ ਉਹੀ ਆਂਦੇ ਨੇ, ਉਹੀ ਬੂੜੀ ਖੋਤੀ ਤੇ ਉਹੀ ਰਾਮ ਦਿਆਲ, ਆਈਓ ਸਾਡਾ ਹਾਲ ਵੀ ਵੀਰਾ, ਆਈਓ ਸਾਡਾ ਹਾਲ।
ਹੂੰ
ਮਤਲਬ ਕਿ ਕਹਾਣੀ ਇੱਥੇ ਜੇ ਖਲੋਤੀ ਹੈ, ਬਸ ਆਹੀ ਹੈ ਜੀ।
ਸੱਚਮੁੱਚ ਗੋਲ ਮੋਲ ਕਰਕੇ ਲੈ ਉੱਥੇ ਆਉਣਾ ਤੇ ਭਾਈ ਐਂਡ ਤੇ ਜਿਹੜੀ ਵੀ ਗੱਲ ਹੈ ਉਹ ਬੋਝ ਜਿਹੜਾ ਉਹ ਆਮ ਲੋਕਾਂ ਤੇ ਆਉਣਾ, ਬਸ ਇਹ ਚੀਜ਼ ਹੈ।
ਜੀ ਜੀ।
ਕਾਹਲੋਂ ਸਾਹਿਬ ਕਹਿ ਰਹੇ ਨੇ ਕਿ ਅੱਜ ਹੀ ਖਬਰ ਆਈ ਹੈ, ਭੁੱਲਰ ਸਾਹਿਬ ਕਹਿ ਰਹੇ ਕਿ ਨਵੀਆਂ ਬੱਸਾਂ ਵੀ ਲੈਣੀਆਂ ਨੇ, ਨਵੀਆਂ ਬੱਸਾਂ ਲੈਣ ਨੂੰ ਵੀ ਕਹਿ ਰਹੇ ਨੇ।
ਨਹੀਂ, ਜਿਹੜੀਆਂ ਨਵੀਆਂ ਖਲੋਤੀਆਂ ਨੇ ਉਹ ਤੇ ਡਰਾਈਵਰ ਕੰਡਕਟਰਾਂ ਖੁਣੋਂ ਚੱਲ ਨਹੀਂ ਰਹੀਆਂ ਸਰ, ਖਲੋਤੀਆਂ ਨੇ, ਉਹਨਾਂ ਦੀ ਕਿਸ਼ਤ ਪੈ ਰਹੀ ਆ ਲੰਮੇ ਸਮੇਂ ਤੋਂ।
ਲੈ ਉਹ ਜੀ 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 ਬਿਲਕੁਲ। ਹੂੰ
ਤੇ ਜਿਹੜੇ ਕੱਚੇ ਕਾਮੇ ਆ ਉਹ ਕਹਿੰਦੇ ਆ ਕਿ ਬਈ ਤੁਸੀਂ ਸਾਨੂੰ ਰੈਗੂਲਰ ਕਰ ਦਿਓ, ਕਿਉਂਕਿ ਤੁਸੀਂ ਆਪੋਜੀਸ਼ਨ 'ਚ ਹੁੰਦੇ ਆ ਇਹ ਗੱਲ ਕਹੀ ਸੀਗੀ ਕਿ ਅਸੀਂ ਕੱਚਿਆਂ ਨੂੰ ਰੈਗੂਲਰ ਕਰਾਂਗੇ ਤੇ ਨਵੀਂ ਭਰਤੀ ਦੀ ਲੋੜ ਹੀ ਨਹੀਂ, ਸਟਾਫ ਹਾਜ਼ਰ ਹੈ ਸਰ, ਤਜਰਬਾ ਸਾਡੇ ਕੋਲ, ਸਾਨੂੰ ਰੈਗੂਲਰ ਕਰ ਦਿਓ ਤੇ ਚਲਾਓ ਬੱਸਾਂ।
ਹੂੰ ਜੀ। ਹੂੰ ਬਿਲਕੁਲ।
ਇਹ ਕਹਿੰਦੇ ਨਹੀਂ ਨਹੀਂ, ਕੰਟਰੈਕਟ ਬੇਸ ਤੇ ਕਰਾਂਗੇ ਜੀ। ਹਰ ਇੱਕ ਗੱਲ ਤੇ ਤਾਂ ਭੱਜ ਰਹੇ ਨੇ ਨਾ ਸਰ।
ਹਰ ਗੱਲ ਤੇ ਭੱਜ ਰਿਹਾ ਤੇ ਹਰ ਗੱਲ ਤੇ ਕੰਟਰੈਕਟ ਹੈ।
ਕੁਝ ਮਹੀਨਿਆਂ ਤੱਕ ਮੈਂ ਖਬਰ ਉਦੋਂ ਪੜ੍ਹੀ ਆ ਕਿ ਇਹਨਾਂ ਦੀਆਂ ਉਹ ਬੱਸਾਂ ਨਵੀਆਂ ਜਿਹੜੀਆਂ ਖਲੋਤੀਆਂ ਹੋਈਆਂ ਨੇ, ਹੁਣ ਇਹਨਾਂ ਨੇ ਚਲਾ ਲਈਆਂ ਹੁਣ ਤੇ ਮੈਨੂੰ ਪਤਾ ਨਹੀਂ, ਪਰ ਭਰਤੀ ਤੋਂ ਉਦੋਂ ਬਾਅਦ ਕੋਈ ਰੈਗੂਲਰ ਹੋਈ ਨਹੀਂ।
ਜੀ। ਹੂੰ ਹੋਈ ਨਹੀਂ ਹੋਈ, ਬਿਲਕੁਲ ਬਿਲਕੁਲ ਜੀ। ਮੁਕੱਦਰ ਸਿੰਘ ਜੀ ਬੜੀ ਸੋਹਣੀ ਗੱਲ ਹੈ ਨਾ, ਕਈ ਕਹਿੰਦੇ ਸਰਕਾਰ ਵੀ ਠੇਕੇ ਤੇ ਦੇ ਦਿਓ, ਕਹਿੰਦੇ ਇਹਨਾਂ ਤੋਂ ਕੀ ਕਰਾਉਣਾ ਹੈ, ਇਹ ਕਿਹੜਾ ਕੋਈ ਕੰਮ ਕੁਮ ਕਰਦੇ ਆ। ਸਹੀ ਗੱਲ ਹੈ ਭਾਈ, ਇਹ ਵੀ ਤੁਹਾਡੀ ਗੱਲ ਜਾਇਜ਼ ਹੈ। ਮਿੰਟੂ ਜੀ, ਇੱਕ ਜਾਣਕਾਰੀ ਹੋਰ ਆਪਾਂ ਜਾਂਦੇ ਜਾਂਦੇ ਖਬਰ ਹੋਰ ਕਰ ਲਈਏ। ਗੁਰਚਰਨ ਸਿੰਘ ਬਨਵੈਤ ਜੀ ਸਿੱਖ ਆਗੂ ਨੇ, ਉਹਨਾਂ ਨੂੰ ਵੀ ਕਹਿੰਦੇ ਏਅਰਪੋਰਟ ਤੇ, ਅੰਮ੍ਰਿਤਸਰ ਏਅਰਪੋਰਟ ਤੇ ਡਿਟੇਨ ਕੀਤਾ ਗਿਆ, ਕੀ ਕਾਰਨ ਹੈ ਜੀ? ਉਹਨਾਂ ਦੀ ਇੱਕ ਵੀਡੀਓ ਵੀ ਛੋਟੀ ਜੀ ਵਾਇਰਲ ਹੋ ਰਹੀ ਹੈ, ਕੀ ਕਾਰਨ ਹੋਇਆ ਜੀ?
ਅੱਛਾ ਜੀ, ਇਹ ਦੇਖੋ ਵੀਡੀਓ ਤੇ ਮੈਂ ਨਹੀਂ ਦੇਖੀ, ਪਰ ਬੜਾ ਇਹ ਹੈਰਾਨ ਕਰਨ ਵਾਲਾ ਮਸਲਾ ਹੈ ਨਾ।
ਹੂੰ ਜੀ।
ਵਾਇਆ ਮਲੇਸ਼ੀਆ ਸ਼ਾਇਦ ਉਹ ਆਏ ਨੇ, ਅੰਮ੍ਰਿਤਸਰ ਏਅਰਪੋਰਟ ਤੇ ਉਤਰੇ ਨੇ। ਉਹ ਤੇ ਸਰ ਮਤਲਬ ਕਿ ਬੜੇ ਮੈਂ ਜਾਣਦਾ ਕਿ ਮਤਲਬ ਪ੍ਰੋਫਾਈਲ ਉਹਨਾਂ ਦੀ ਜਿਹੜੀ ਦੱਸਦੀ ਹੈ।